ਸਤਿ ਸ੍ਰੀ ਅਕਾਲ ਮਿੱਤਰੋ, ਸਾਰਿਆਂ ਨੂੰ ਸਵਾਗਤ ਹੈ ਤੁਹਾਡਾ ਆਪਣੇ ਚੈਨਲ Madahar Dairy farm ਦੇ ਉੱਪਰ। ਅੱਜ ਆਪਾਂ ਜ਼ਿਲ੍ਹੇ ਮਾਨਸੇ ਦੇ ਵਿੱਚ ਪਿੰਡ ਜੋਗੇ ਪਹੁੰਚੇ ਹਾਂ ਬਾਈ। ਜਿਵੇਂ ਕਿ ਤੁਸੀਂ ਦੇਖਦੇ ਰਹਿੰਦੇ ਹੋ ਆਪਣੀਆਂ ਵੀਡੀਓ, ਅੱਜ ਆਪਾਂ ਪੂਰੀ ਟੌਪ ਦੀ ਬਰੀਡ ਦੀ ਝੋਟੀ ਲੈ ਕੇ ਆ ਗਏ। ਜਿਵੇਂ ਕਹਿ ਦਈਏ ਵੀ ਜਿਹਨੇ ਬੰਦੇ ਨੇ ਮੇਲੇ ਜਿੱਤਣੇ ਨੇ ਤੇ ਵਧੀਆ ਰਿਕਾਰਡ ਤੇ ਕੰਮ ਕਰਨਾ, ਪੂਰੇ ਵਧੀਆ ਬੱਚੇ ਦਿੰਦੀ ਆ। ਕੇਰਾਂ ਝੋਟੀ ਤੇ ਮਰਵਾ ਦੇ ਕੈਮਰਾ ਮਿੱਤਰਾ। ਪੂਰੀ ਸਮੀ ਭਲੀ ਝੋਟੀ ਹੈ, ਪਹਿਲੇ ਸੂਏ ਸੂਈ ਹੈ, ਦੋ ਦੰਦ ਹੈ, ਚੌਗੇ ਅਜੇ ਤੋੜ ਰਹੀ ਹੈ। ਪਹਿਲਾਂ ਤੁਸੀਂ ਕੱਟੀ ਦੀ ਕੁਆਲਿਟੀ ਕਰਾਓ ਚੈੱਕ ਬਈ, ਪੂਰੀ ਟੌਪ ਦੀ ਬੱਚੇ ਨੂੰ ਜਨਮ ਦਿੱਤਾ ਇਹਨੇ। ਦੇਖੋ ਤੁਸੀਂ ਟੇਢੇ ਕੱਟ 'ਚ, ਇਧਰੋਂ ਕਰਾ। ਅੱਖਾਂ ਦੇਖ ਲਓ ਬਾਈ, ਪੂਰੀ ਪ੍ਰੋਪਰ ਮਾਰਕਿੰਗ ਦੇ ਵਿੱਚ, ਟੇਢਾ ਕੱਟ, ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਆ। ਕੇਰਾਂ ਇਹਦੀ ਮਰਵਾਸ ਮਾਰ ਕੇ ਕੈਮਰਾ ਮਿੱਤਰਾ, ਫਿਰ ਤੁਹਾਨੂੰ ਦਿੰਨੇ ਆ ਝੋਟੀ ਦੀ ਡਿਟੇਲ। ਵੀਡੀਓ ਲਾਸਟ ਤੱਕ ਦੇਖਿਓ। ਰੇਟ ਬਹੁਤ ਹੀ ਜ਼ਿਆਦਾ ਜਾਇਜ਼ ਰਹਿਣਾ, ਕੋਈ ਐਂ ਜ਼ਿਆਦਾ ਵੱਡਾ ਰੇਟ ਨਹੀਂ ਹੋਣਾ। ਕੇਰਾਂ ਪਿੱਠ ਪੁੜੇ ਤੇ ਮਰਵਾ ਦੇ ਮਿੱਤਰਾ ਕੈਮਰਾ ਝੋਟੀ ਦੇ, ਆਲੇ ਦਾਲੇ ਘੁੰਮ ਕੇ ਕੇਰਾਂ ਸਾਰੀ ਝੋਟੀ ਕਰਾ ਦੇ ਚੈੱਕ, ਸਿੰਗੀ ਸੁੰਗੀ ਤੇ ਮਾਰ ਦੇ ਕੈਮਰਾ, ਫਿਰ ਆਪਾਂ ਇਹਦੀ ਦੱਸਦੇ ਹਾਂ ਡਿਟੇਲ। ਘੰਟਾ ਕੁ ਹੋਇਆ ਬਈ ਝੋਟੀ ਨੂੰ ਸੂਈ ਨੂੰ, ਜੇਰ ਵਗੈਰਾ ਹੁਣ ਪੈਣ ਵਾਲੀ ਆ। ਤਿੰਨ ਥਣ ਗੁਲਾਬੀ ਰਹਿਣੇ ਨੇ, ਕੱਟੀ ਪੂਰੀ ਟੌਪ ਦੀ, ਟੇਢੇ ਕੱਟ 'ਚ, ਜਿਹਦੀ ਅੱਜ ਦੇ ਟਾਈਮ 'ਚ ਡਿਮਾਂਡ ਪੂਰੀ ਹੈ। ਕੇਰਾਂ ਕੱਟੀ ਤੇ ਫੇਰ ਮਰਵਾ ਦੇ ਕੈਮਰਾ। ਤੁਸੀਂ ਐਂ ਦੇਖੋ, ਘੰਟੇ ਦੇ ਵਿੱਚ ਹੀ ਕੱਟੀ ਪੂਰੀ ਐਕਟਿਵ ਹੈ ਮਿੱਤਰੋ। ਲੈ ਮਾੜਾ ਜੀ ਖੋਲ ਕੇ ਦਿਖਾਉਂਗੇ ਜੀ? ਖੋਲ ਬਾਈ, ਦਬਾ ਰਿਹਾ ਖੋਲ ਕੇ। ਝੋਟੀ ਦੇਖੋ ਤੁਸੀਂ, ਪੂਰੀ ਟੈਂਕੀ ਕਹਿ ਸਕਦੇ ਹਾਂ ਆਪਾਂ ਇਹਨੂੰ। ਪਹਿਲਣ ਝੋਟੀ ਆ, ਪਿੱਠ ਪੁੜੇ ਦੀ ਬਹੁਤ ਹੀ ਜ਼ਿਆਦਾ ਚੰਗੀ ਆ ਬਾਈ।
ਮੋੜ ਲਿਓ।
ਮੋੜ ਲਿਆਓ ਜੀ ਕਰਾਂ। ਗੁਲਾਬੀ ਥਣ ਨੇ, ਤੁਸੀਂ ਆਪ ਕਰੋ ਚੈੱਕ, ਪੂਰੀ ਪ੍ਰੋਪਰ ਮਾਰਕਿੰਗ ਦੇ ਵਿੱਚ, ਪੂਰੀ ਸਮੀ ਭਲੀ ਝੋਟੀ ਆ ਬਈ, ਪੂਰੀ ਅੱਖਾਂ ਦੀ ਪ੍ਰੋਪਰ ਮਾਰਕਿੰਗ, ਸਿੰਗੀ ਸੁੰਗੀ ਪੂਰੀ ਚੰਗੀ ਲੱਗੀ ਹੋਈ ਹੈ। ਪਿੱਠ ਪੁੜੇ ਦੀ ਬਹੁਤ ਹੀ ਜ਼ਿਆਦਾ ਲੰਬੀ ਬੇਲ ਦੀ ਝੋਟੀ ਆ ਗਈ। ਜਿਹੜੇ ਮੇਰੇ ਯਾਰ ਮਿੱਤਰ ਨੇ ਬਰੀਡ ਤੇ ਕੰਮ ਕਰਨਾ, ਜਿਵੇਂ ਕਿ ਆਪਾਂ ਕਹਿ ਸਕਦੇ ਹਾਂ ਵਧੀਆ ਝੋਟੀ ਲੈਣੀ ਹੈ, ਗਾਹਾਂ ਬੱਚੇ ਵੀ ਤੁਹਾਨੂੰ ਦਿਖਾਤਾ ਰਿਜ਼ਲਟ, ਪਹਿਲੇ ਸੂਏ ਸੂਈ ਆ, ਰਿਜ਼ਲਟ ਪੂਰਾ ਚੰਗਾ। ਤੇ ਹੁਣ ਆਪਾਂ ਇਹਦੀ ਜੇ ਮਾਂ ਦੇ ਦੁੱਧ ਦੇ ਰਿਕਾਰਡ ਦੀ ਮਿੱਤਰੋ ਗੱਲ ਕਰੀਏ, ਇਹਦੀ ਮਾਂ ਨੇ 18 ਲੀਟਰ ਦੁੱਧ ਦਿੱਤਾ। ਇਹ ਬਾਈਆਂ ਲਵੀ ਸੀ ਇਹਦੀ ਮਾਂ ਵੀ, ਤੇ ਕੱਟੀ ਪਾਲੀ ਸੀ ਬਾਈਆਂ ਨੇ। ਪੂਰੀ ਵਧੀਆ ਝੋਟੀ ਹੈ। ਥਣ ਥੁਣ ਤੁਹਾਨੂੰ ਕਰਾ ਦੇ ਚੈੱਕ, ਲਵੋਂ ਕਰਾ ਦੇ ਕਰਾ ਜਾ, ਲਵੋਂ ਮਰਵਾ ਦੇ ਕੈਮਰਾ ਥਣਾ ਥੁਣਾ ਤੇ। ਬਹੁਤ ਹੀ ਜ਼ਿਆਦਾ ਠੰਡੀ ਤਸੀਰ ਦੀ, ਦੇਖੋ ਜਮੀ ਅੱਚ ਵੀ ਨਹੀਂ ਕਰ ਰਹੀ, ਜਿਵੇਂ ਹੁਣੀ ਸੂਈ ਆ ਬਈ। ਇਹਦੀ ਮਾਂ ਦਾ ਬਈ 18 ਲੀਟਰ ਦੁੱਧ ਦਾ ਰਿਕਾਰਡ ਤੀ, ਤੇ ਜਿਹੜੀ ਇਹਨੇ ਮਗਰ ਕੱਟੀ ਦਿੱਤੀ ਆ ਉਹ ਨਾਭੇ ਵਾਲੇ ਬੁੱਲ ਦੀ ਆ। ਨਾਭੇ ਵਾਲਾ ਤੁਹਾਨੂੰ ਪਤਾ ਹੀ ਆ, ਉਹਦਾ ਰਿਕਾਰਡ 18 ਤੋਂ 20 ਲੀਟਰ ਤੇ ਨਾਭੇ ਵਾਲੇ ਦੇ ਰਿਕਾਰਡ ਹੁੰਦੇ ਆ। ਤੇ ਜੇ ਹੁਣ ਆਪਾਂ ਇਹਦੇ ਰੇਟ ਦੀ ਗੱਲ ਕਰੀ ਜਾਈਏ, 1,60,000 ਰੁਪਏ ਬਾਈਆਂ ਨੇ ਡਿਮਾਂਡ ਕੀਤੀ ਆ, ਤੇ ਮੌਕੇ ਤੇ ਮਾੜਾ ਮੋਟਾ ਮਾਣ ਤਾਣ ਹੋ ਜੂ। ਤੇ ਜੇ ਕਿਸੇ ਨੇ ਇਹ ਝੋਟੀ ਪਸੰਦ ਆਉਂਦੀ ਹੈ, ਬਾਈ ਦਾ ਸਕਰੀਨ ਤੇ ਨੰਬਰ ਚਲਾਵਾਂਗੇ, ਕੇਰਾਂ ਆਪਾਂ ਬੋਲ ਵੀ ਦੇਵਾਂਗੇ। ਦੱਸੀ ਕਿੰਨਾ ਨੰਬਰ ਆ? ਇੱਕ ਮਿੰਟ।
86995 22748 ਬਾਈ ਦਾ ਫੋਨ ਨੰਬਰ ਹੈ। ਕਿਸੇ ਨੂੰ ਵੀ ਇਹ ਝੋਟੀ ਪਸੰਦ ਆਉਂਦੀ ਹੈ ਬਾਈ, ਫਟਾਫਟ ਕੰਟੈਕਟ ਕਰ ਲਿਓ। ਤੇ ਬਾਕੀ ਕੇਰਾਂ ਦੁਬਾਰੇ ਫੇਰ ਆਪਾਂ ਚੈੱਕ ਕਰਾ ਦਿੰਦੇ ਹਾਂ ਸਾਰੀ ਤੇ ਗੇੜਾ ਮਰਵਾ ਦੇ। ਇਹ ਪਹਿਲਣ ਵੀ ਬਾਈ 13-14 ਲੀਟਰ ਦੀ ਦੂ ਨਾ ਜੀ?
ਹਾਂਜੀ।
13-14 ਲੀਟਰ ਇਹ ਦੁੱਧ ਖੁੱਲਾ ਪਾ ਦੂ, ਹਜੇ ਤਾਂ ਤਾਜੀ ਸੂਈ ਹੈ। ਤਾਂ ਵੀ ਤੁਸੀਂ ਐਂ ਦੇਖ ਲਓ, ਬਾਡੀ ਸਟਰਕਚਰ ਬਹੁਤ ਹੀ ਜ਼ਿਆਦਾ ਵਧੀਆ ਹੈ, ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ, ਜਿਵੇਂ ਹੁਣੀ ਸੂਈ ਆ, ਘੰਟਾ ਕੁ ਹੋਇਆ ਬਾਈ ਸੂਈ ਨੂੰ। ਕੱਟੀ ਪੂਰੀ ਐਕਟਿਵ ਆ, ਦੇਖੋ ਕੱਟੀ ਖੜੀ ਵੀ ਹੋਣ ਲੱਗੀ ਬਾਈ, ਹਜੇ ਘੰਟਾ ਹੋਇਆ ਨਹੀਂ ਸਾਡੇ ਆਏ ਤੋਂ ਹੀ ਸੂਈ ਆ ਇਹ ਝੋਟੀ। ਜੇਰ ਵਗੈਰਾ ਹੁਣ ਪੈਣ ਵਾਲੀ ਆ। ਨਹੀਂ ਜ਼ਿਆਦਾਤਰ ਅੱਜ ਦੇ ਟਾਈਮ 'ਚ ਮੈਸਾਂ ਕੱਟੀ ਦੇ ਰਹੀਆਂ ਨੇ, ਇੰਨੀ ਮਾਰਕਿੰਗ ਵਾਲੀ ਕੱਟੀ ਹੈ ਨਾ, ਚਾਹੇ ਮੇਲੇ 'ਚ ਧਿਆੜੋ। ਇਹਦੀ ਮਾਂ ਬਾਈ ਮੇਲੇ ਜੇਤੂ ਹੈ, ਜਿੱਥੋਂ ਬਾਈਆਂ ਨੇ ਖਰੀਦੀ ਸੀਗੀ ਤੇ ਇਹਦੀ ਮਾਂ ਵੇਚਤੀ ਤੇ ਹੁਣ ਇਹ ਬਾਈਆਂ ਨੇ ਉਹ ਕੱਟੀ ਤਿਆਰ ਕੀਤੀ ਸੀਗੀ। ਦੋ ਦੰਦ ਤੋੜ ਕੇ ਹੁਣ ਚੌਕ ਦੇ ਚੱਕ ਰਹੀ ਆ ਨਾ ਜੀ, ਚੌਕ ਦੇ ਦੰਦ ਚੱਕ ਰਹੀ ਆ ਜੀ। ਤੇ ਕਿਸੇ ਨੇ ਵੀ ਚਾਹੀਦੀ, ਆਪਾਂ ਸਕਰੀਨ ਤੇ ਨੰਬਰ ਵੀ ਚਲਾ ਦਾਂਗੇ, ਕੰਟੈਕਟ ਕਰ ਲਿਓ ਮਿੱਤਰੋ। ਧੰਨਵਾਦ ਬਈ ਸਾਰਿਆਂ ਦਾ, ਵੀਡੀਓ ਸ਼ੇਅਰ ਕਰ ਦਿਓ।